2000 ਰੁਪਏ ਵਾਲੀ ਕਿਸ਼ਤ ਲੈਣ ਦੇ ਲਈ ਤਿਆਰ ਹੋ ਜਾਵੋ। ਮੋਦੀ ਸਰਕਾਰ 21ਵੀਂ ਕਿਸ਼ਤ ਜਿਹੜੀ ਹੈ ਉਹ ਜਲਦੀ ਪਾਉਣ ਵਾਲੀ ਹੈ, ਦੀਵਾਲੀ ਦਾ ਤੋਹਫਾ ਮਿਲਣ ਵਾਲਾ ਹੈ। ਜਾਣੋ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਦੀਵਾਲੀ ਤੇ 2-2 ਹਜ਼ਾਰ ਰੁਪਏ ਆਉਣਗੇ। ਬੈਂਕ ਖਾਤੇ ਚੈੱਕ ਕਰ ਲਵੋ ਅਤੇ ਜਾਣ ਲਵੋ ਕਿ ਉਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਦੱਸ ਦਈਏ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੀ 21ਵੀਂ ਕਿਸ਼ਤ ਜਿਹੜੀ ਹੈ ਉਸ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਜਿਹੜੇ ਪੈਸੇ ਨੇ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਆਉਣਗੇ। ਤੇ ਦੱਸ ਦਈਏ ਕਿ ਇਹ ਤੋਹਫਾ ਤੁਹਾਨੂੰ ਦੀਵਾਲੀ ਦੇ ਵਿੱਚ ਮਿਲ ਸਕਦਾ ਹੈ। ਦੀਵਾਲੀ ਤੋਂ ਪਹਿਲਾਂ ਜਾਂ ਦੀਵਾਲੀ ਦੇ ਜੋ ਹੈ ਆਲੇ ਦੁਆਲੇ ਜਿਹੜੇ 2000 ਰੁਪਏ ਵਾਲੀ ਕਿਸ਼ਤ ਹੈ ਉਹ ਤੁਹਾਡੇ ਖਾਤਿਆਂ ਦੇ ਵਿੱਚ ਆ ਸਕਦੀ ਹੈ। ਸੋ ਹੁਣ ਤੁਸੀਂ ਕਹੋਗੇ ਕਿ ਇਹ ਅਸੀਂ ਕਿਵੇਂ ਕਹਿ ਰਹੇ ਹਾਂ, ਤੇ ਨਾਲ ਤੁਸੀਂ ਇਹ ਜਾਣਨਾ ਚਾਹੁੰਦੇ ਹੋਵੋਗੇ ਕਿ ਆਖਿਰਕਾਰ ਇਹ ਕਿਹਨਾਂ ਨੂੰ ਮਿਲੇਗਾ। ਸੋ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੂੰ ਪਹਿਲਾਂ ਹੀ 20 ਕਿਸ਼ਤਾਂ ਮਿਲ ਚੁੱਕੀਆਂ ਨੇ, ਮਤਲਬ ਕਿ ਕਿਸਾਨ ਸਨਮਾਨ ਨਿਧੀ ਯੋਜਨਾ, ਯਾਨੀ ਕਿ ਕਿਸਾਨਾਂ ਦੇ ਅਕਾਊਂਟ ਦੇ ਵਿੱਚ ਜਿਹੜੇ 6000 ਰੁਪਏ ਆਉਂਦੇ ਨੇ, ਉਹਨਾਂ ਦੇ ਵਿੱਚ ਜਿਹੜੀ 21ਵੀਂ ਕਿਸ਼ਤ ਹੈ 2000 ਰੁਪਏ ਵਾਲੀ, ਉਹ ਅਕਤੂਬਰ ਦੇ ਵਿੱਚ ਆ ਸਕਦੀ ਹੈ। ਜਿਹੜੀ 20ਵੀਂ ਕਿਸ਼ਤ ਸੀ ਉਹ ਤਕਰੀਬਨ 2 ਅਗਸਤ ਤੋਂ ਇਹ ਆਉਣੀ ਸ਼ੁਰੂ ਹੋ ਗਈ ਸੀ। 2 ਅਗਸਤ ਨੂੰ ਲੋਕਾਂ ਦੇ ਅਕਾਊਂਟਾਂ ਦੇ ਵਿੱਚ ਆਈ ਸੀ ਅਤੇ ਜਿਹੜਾ ਕਿਹਾ ਜਾ ਰਿਹਾ ਹੈ ਕਿ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਅਗਸਤ ਅਤੇ ਨਵੰਬਰ ਦੇ ਵਿੱਚ ਕਿਸ਼ਤ ਜਿਹੜੀ ਹੈ ਉਹ ਪਾਈ ਜਾਂਦੀ ਹੈ। ਸੋ ਦੀਵਾਲੀ ਹੈ, ਦੀਵਾਲੀ ਤੇ GST ਦਰਾਂ ਘਟਾ ਕੇ ਵੀ ਲੋਕਾਂ ਨੂੰ ਤੋਹਫਾ ਦਿੱਤਾ ਗਿਆ ਤੇ ਇਸ ਦੇ ਵਿਚਕਾਰ ਇਹ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਦੀਵਾਲੀ ਦੇ ਉੱਤੇ ਤੁਹਾਡੀ 21ਵੀਂ ਕਿਸ਼ਤ ਜਿਹੜੀ ਹੈ ਉਹ ਆ ਜਾਵੇ, ਕਿਉਂਕਿ ਨਵੰਬਰ ਦੇ ਵਿੱਚ ਇਹ ਕਿਸ਼ਤ ਆਉਂਦੀ ਹੈ, ਪਰ ਜੇ 2023 ਜਾਂ 2024 ਦੇਖਿਆ ਜਾਵੇ ਤੇ ਇਹਨਾਂ ਦੇ ਵਿਚਕਾਰ ਤੁਹਾਡੇ ਅਕਾਊਂਟ ਦੇ ਵਿੱਚ ਜਿਹੜਾ ਹੈ ਉਹ ਪੈਸੇ ਆ ਸਕਦੇ ਨੇ। ਸੋ ਨਵੰਬਰ ਦੇ ਵਿੱਚ ਨਾਰਮਲੀ ਇਹ ਪੈਸੇ ਆਉਂਦੇ ਨੇ, ਪਰ ਇਸ ਵਾਰ ਹੋ ਸਕਦਾ ਹੈ ਕਿ ਦੀਵਾਲੀ ਤੇ ਇਹ ਪੈਸੇ ਆ ਜਾਣ, ਕਿਉਂਕਿ 2023 ਤੇ 2024 ਦੇ ਵਿੱਚ ਵੀ ਅਜਿਹਾ ਹੋਇਆ ਸੀ, ਕਿਉਂਕਿ ਪਿਛਲੀ ਵਾਰ ਜਦੋਂ ਨਵੰਬਰ ਦੇ ਵਿੱਚ ਦੀਵਾਲੀ ਸੀ ਤੇ ਉਦੋਂ ਪੈਸੇ ਅਕਾਊਂਟਾਂ ਦੇ ਵਿੱਚ ਆ ਗਏ ਸੀ। ਸੋ ਹੁਣ ਦੀਵਾਲੀ ਜਿਹੜੀ ਆ ਉਹ ਅਕਤੂਬਰ ਦੇ ਵਿੱਚ ਹੈ, ਇਸ ਕਰਕੇ ਹੋ ਸਕਦਾ ਹੈ ਕਿ ਅਕਤੂਬਰ ਦੇ ਵਿੱਚ ਜਿਹੜੇ ਨੇ ਉਹ 2000 ਵਾਲੀ ਕਿਸ਼ਤ ਜਿਹੜੀ ਆ ਉਹ ਆ ਜਾਵੇ। ਪਰ ਉਹਦੇ ਲਈ ਕੁਝ ਕੇ ਚੇਂਜਸ ਜਿਹੜੇ ਨੇ ਉਹ ਸਰਕਾਰ ਦੇ ਵੱਲੋਂ ਕੀਤੇ ਗਏ ਨੇ, ਯਾਨੀ ਕਿ ਪਹਿਲਾਂ ਜਿਹੜੇ ਕਿਸ਼ਤਾਂ ਮਿਲਦੀਆਂ ਸੀ ਉਹਦੇ ਵਿੱਚ ਯੋਗ ਕਿਸਾਨ ਜਿਹੜੇ ਨੇ ਉਹਨਾਂ ਨੂੰ ਹੀ ਮਿਲਣੀ ਹੈ। ਮਤਲਬ ਕੁਝ ਕੇ ਚੇਂਜਸ ਕੀਤੇ ਗਏ ਨੇ, ਜਿਵੇਂ KYC ਕਰਵਾਉਣਾ ਬੇਹੱਦ ਜ਼ਰੂਰੀ ਹੈ। ਜਿਹੜੇ ਕਿਸਾਨ KYC ਕਰਵਾਉਣਗੇ ਸਿਰਫ ਉਹਨਾਂ ਨੂੰ ਕਿਸ਼ਤ ਮਿਲੇਗੀ। ਦੂਸਰੀ ਚੀਜ਼ ਇਹ ਹੈ ਕਿ ਆਪਣਾ ਆਧਾਰ ਕਾਰਡ, ਪੈਨ ਕਾਰਡ ਜਿਹੜਾ ਉਹ ਬੈਂਕ ਦੇ ਨਾਲ ਲਿੰਕ ਕਰਾਉਣਾ ਜ਼ਰੂਰੀ ਹੈ, ਫਿਰ ਪੈਸੇ ਮਿਲਣਗੇ। ਤੇ ਜਿਹੜਾ ਖੇਤੀਬਾੜੀ ਹੈ ਜਾਂ ਖੇਤ ਹੈ ਉਸ ਨੂੰ ਵੀ ਜਾਂਚ ਕੀਤਾ ਜਾਂਦਾ ਹੈ ਤੇ ਫਿਰ ਜਾ ਕੇ ਕਿਸ਼ਤ ਮਿਲੇਗੀ। ਸੋ ਕੁਝ ਚੇਂਜਸ ਜਿਹੜੇ ਨੇ ਉਹ ਕੀਤੇ ਗਏ ਨੇ ਤਾਂ ਕਿ ਜਿਹੜੇ ਲਾਭਕਾਰੀ ਜਾਂ ਲਾਭ ਲੈਣ ਵਾਲੇ ਜਿਹੜੇ ਕਿਸਾਨ ਨੇ, ਜਿਹੜੇ ਯੋਗ ਕਿਸਾਨ ਨੇ, ਉਹਨਾਂ ਨੂੰ ਹੀ ਜਿਹੜੀ ਕਿਸ਼ਤ ਹੈ ਉਹ ਮਿਲ ਸਕੇ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਉਹ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਸੋ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਕੀ ਤੁਸੀਂ ਇਹ ਚੇਂਜਸ ਕਰ ਲਏ ਹੋਏ ਨੇ, ਕੀ ਤੁਸੀਂ KYC ਕਰਵਾ ਲਈ ਹੋਈ ਹੈ ਤੇ ਕੀ ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਚੱਲ ਰਿਹਾ ਸੀ ਕਿ ਅਗਲੀ ਕਿਸ਼ਤ ਕਦੋਂ ਆਵੇਗੀ। ਸੋ ਤੁਹਾਨੂੰ ਦੱਸ ਦਈਏ ਕਿ ਹੋ ਸਕਦਾ ਹੈ ਕਿ ਇਹ ਕਿਸ਼ਤ ਜਿਹੜੀ ਹੈ ਉਹ ਅਕਤੂਬਰ ਦੇ ਵਿੱਚ ਆ ਜਾਵੇ।